ਮੈਂ ਕਿਹਾ ਸਾਡੇ ਵੀ ਇੱਧਰ।
ਹਾਂਜੀ, ਅੱਜ ਫੇਰ ਆ ਗਏ ਮਿਸਤਰੀ, ਬਾਹਰਲਾ ਕਿਚਨ ਦਾ ਤੇ ਬਾਥਰੂਮ ਦਾ ਕੰਮ ਸੀਗਾ ਤੇ ਅੱਜ ਕਰਨਗੇ।
ਹੂੰ।
ਬਾਹਰਲੇ ਬਾਥਰੂਮ ਟੂਟੀਆਂ ਲਾਉਣ ਵਾਲੀਆਂ ਸੀ, ਸੀਟਾਂ ਬਦਲਣੀਆਂ ਸੀ, ਕਿਚਨ ਦਾ ਕੰਮ ਸੀ।
ਖਲਾਰਾ ਪਾਏ ਬੈਠੇ। ਖਾ ਲਿਆ, ਖਾ ਲਿਆ ਮੈਂ ਤਾਂ ਸੁਖਵੀਰ ਨੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ।
ਉਹ ਸਿਆਣਾ ਬੱਚਾ ਕਹਿੰਦੀ ਇਹਦੀ ਮੈਡਮ, ਕਹਿੰਦੀ
ਅੱਜ ਮੇਰੀ ਛੁੱਟੀ ਸੀ ਤੇ ਆਪਾਂ ਚੱਲੇ ਆ ਮਾਰਕੀਟ ਘੁੰਮਣ, ਮੈਂ, ਹਰਸ਼ਾਨ ਤੇ ਮੇਰਾ ਬ੍ਰਦਰ।
ਕਹਿੰਦੀ ਉਹ ਤਾਂ ਐਕਟਿਵ ਬਹੁਤ ਆ, ਪਰ ਇਹ ਉਹ ਕਹਿੰਦੀ ਘੱਟ ਬੋਲਦਾ ਬਾਕੀ ਜਿਵੇਂ ਜਵਾਕ ਆ। ਕਹਿੰਦੀ ਇਹ ਤਾਂ ਦੱਸਦਾ ਨਹੀਂਗਾ ਵੀ ਬੁੱਕ ਬੁੱਕ ਮੇਰੀ ਰਹਿ ਗਈ ਜਾਂ ਨਹੀਂ ਰਹਿ ਗਈ।
ਬਣੇ ਰਹੋ ਆਪਣੇ ਨਾਲ, ਦੇਖਿਓ ਵੀਡੀਓ, ਦਿਖਾਵਾਂਗੇ ਤੁਹਾਨੂੰ ਆਪਾਂ ਇਟਲੀ ਦੀਆਂ ਮਾਰਕੀਟ।
ਇਹ ਕਹਿੰਦੀ ਇੱਕ ਇੱਕ ਕੁੜੀ ਅੰਗੂਰ ਲੈ ਕੇ ਆਉਂਦੀ ਹੁੰਦੀ ਆ, ਕਹਿੰਦੀ ਇਹ ਸਿਓ ਲੈ ਕੇ ਜਾਂਦਾ ਹੁੰਦਾ। ਫਿਰ ਕਹਿੰਦੀ ਸ਼ੇਅਰ।
ਸਾਰੀ ਦੁਕਾਨ ਹੀ ਫੁੱਲਾਂ ਦੀ ਆ। ਆਹ ਤਾਂ ਉਹੀ ਆ ਜਿੱਥੋਂ ਆਪਾਂ ਲਏ ਸੀ, ਉਹੀ ਜਿੱਥੋਂ ਆਪਾਂ ਲਏ ਸੀ। ਮੈਂ ਅੱਗੇ ਕਹੀ ਜਾਂਦੀ, ਇੱਥੋਂ ਆਪਾਂ ਲਏ ਸੀ, ਉਹੀ ਆ ਇਹ ਨਰਸਰੀ। ਹਾਂ, ਹੂੰ ਹੂੰ ਆ ਗਈ ਨਰਸਰੀ ਫੁੱਲਾਂ ਵਾਲੀ। ਆ ਦੇ ਇੱਥੇ ਸਾਰੇ ਆ ਐਡੀਡਾਸ ਦੇ ਪਏ। ਹਾਂ ਤੇ ਆਹ ਦੇਖੀ, ਪੰਜਾਹ ਪਰਸੈਂਟ ਤੇ ਆਫਰ ਤੇ
ਹਾਂ।
ਫੇਰ ਤੇ ਲੱਗੇ ਹੋਏ ਆ ਹੁਣ।
ਹੂੰ।
ਆਹ ਦੇ ਆਹ ਸਾਰੇ ਇੱਧਰ ਜੁੱਤੀਆਂ ਜੱਤੀਆਂ। ਆ ਜਾ ਥੱਲੇ, ਦਿਖਾ ਕੇ ਲਿਆਵਾਂ ਤੈਨੂੰ ਚੱਪਲਾਂ। ਆ ਜਾ ਜੀ, ਚੱਪਲਾਂ ਦੇਖ ਲਾ, ਕਈ ਵਾਰ ਲੈਣ ਆਉਣਾ ਪੈ ਜਾਂਦਾ ਇਕੱਲੇ ਨੂੰ। ਟੈਂਚੀ ਚੱਪਲਾਂ। ਆਹ ਕੰਮ ਵਾਲੇ ਆ, ਜਿਵੇਂ ਲੋਹਾ ਨੀ ਹੁੰਦਾ ਮੂਹਰੇ।
ਅੱਛਾ, ਸੇਫਟੀ ਸ਼ੂ ਆ, ਓਕੇ।
ਹੂੰ। ਇੰਡੀਆ ਜਾਣਾ ਹੋਵੇ ਟੈਂਚੀ, ਚੱਪਲ ਫੀਲਾਂ ਦੀ।
ਮੇਡ ਇਨ ਚਾਈਨਾ ਹੀ ਹੈ।
ਚਾਈਨਾ ਚਾਈਨਾ ਹੀ ਜ਼ਿਆਦਾ ਮਸ਼ਹੂਰ ਆ ਤਾਂ ਤਾਂ।
ਚਾਈਨਾ ਹਰੇਕ ਕੰਮ ਸਹੀ ਤਰ੍ਹਾਂ ਸਮਾਨ ਤੇ ਮਿਹਨਤ ਨਾਲ ਕਾਮਯਾਬ ਹੋਇਆ।
ਹੂੰ, ਆਹ ਸੀ ਦੂਜੀਆਂ ਵੱਡੀਆਂ।
ਤੈਨੂੰ ਨੀ ਪਤਾ।
ਹੂੰ।
ਹੂੰ।
ਮੈਂ ਤਾਂ ਉੱਧਰ ਉੱਥੋਂ ਲਿਆਂਦੀਆਂ ਚੱਪਲਾਂ। ਇੱਕ ਜਿਹੜੇ ਇੰਡੀਆ ਤੋਂ ਆਈਆਂ ਸੀ, ਉਹ ਵੀ ਮੈਂ ਹੁਣ ਕੱਢੀਆਂ, ਕਿੰਨੇ ਟਾਈਮ ਦੀਆਂ ਆਈਆਂ। ਆਹ ਹੁਣ ਸਰਦੀਆਂ ਵਾਲੀਆਂ ਫਿਰ ਤੇ ਤੇ ਲੱਗ ਗਈ।
ਹੂੰ।
ਚੱਲ ਆ ਜਾ ਫਿਰ। ਆ ਆ ਗਿਆ ਹਨਾ, ਜਾਂ ਇੱਥੋਂ ਲੈ ਜਾਂਗੇ ਮੋੜ ਤੇ ਟੋਡੀ ਚ ਸਮਾਨ। ਆਏ ਆ ਹੁਣ ਅਸੀਂ ਫੋਨ ਵੇਖਣਾ ਇੱਥੇ। ਹਾਏ, ਅਜੇ ਝੂਲੇ ਝੂਲੇ ਤਾਂ ਆ ਸੀ, ਤੁਸੀਂ ਇਹ 'ਚ ਆਏ ਹੋਵੋਗੇ।
ਕਿਹੜੇ ਚ?
ਨਹੀਂ, ਇਹ ਨਹੀਂ, ਉਦੋਂ ਅੱਗੇ ਆ ਚੈਨ ਵਾਲਿਆਂ ਦੇ। ਔਰ ਝੂਲੇ ਹਜੇ ਲੱਗੇ ਆ ਮੇਲੇ ਦੇ। ਸ਼ਾਨ, ਝੂਲੇ ਹਜੇ ਲੱਗੇ ਆ ਨਾ। ਉਹ ਤੁਸੀਂ ਉਹ ਅਗਲੀ ਚ ਗਏ ਸੀ, ਤੁਸੀਂ ਉਹ ਅਗਲੀ ਚ ਗਏ ਸੀ।
ਚਲ ਠੀਕ ਆ ਗਏ ਸਭ।
I telefoni dell'Apple sono questi.
Eh, sì, ovviamente per questioni di sicurezza non abbiamo tutta la merce esposta, però tutta la gamma sedici abbiamo quasi
ਆ ਸੋਲਾਂ ਕਿਹੜਾ ਵਾ? ਆ ਆਇਆ ਪਿਆ ਹਨਾ।
ਹੂੰ।
ਕਿੰਨੇ ਦਾ ਇਹ?
Altri quindici e quattordici sono terminati, sono già in riassortimento. Domani abbiamo lo scarico, quindi non escludo che possano arrivare già nella giornata di domani. Domani e poi giovedì. Va bene? Sì, sì.
ਇਹ ਇਹ ਕਿਹੜੇ ਫੋਨ ਦੀਆਂ ਲਿਖੀਆਂ? ਕਿਸੇ ਵੀ ਇਹਨਾਂ ਦੋਵਾਂ ਦੀਆਂ ਲਿਖੀਆਂ ਲੱਗਦੀਆਂ। ਇਹਦੀਆਂ ਲਿਖੀਆਂ, ਇਹਦੀਆਂ ਲਿਖੀਆਂ ਦੀ।
ਹੂੰ, ਆਹ ਇੱਧਰ ਵੀ ਲਿਖੀਆਂ।
ਸੋਲਾਂ ਠੀਕ ਆ ਮਹੀਨੇ।
ਤੇ ਸੋਲਾਂ ਹੀ ਚਾਲੀ ਹੋਈ ਹੈ।
ਚਾਲੀ ਹੋਈ ਆ।
ਅੱਛਾ, ਆ Sanu ਦੇਖੀ ਪ੍ਰੈਸ ਆ ਲੈਣੀ ਆ। ਹਾਂ ਹਾਂ ਪਾਪਾ ਦੇ ਆਏ ਤੇ ਪਾਪਾ ਦੇ ਨਾਲ ਹੀ ਲਵਾਂਗੇ, ਹੋਰ ਚੁੱਕ ਕੇ ਥੋੜੀ ਲਿਜਾਵਾਂਗੇ ਹੋਰ ਇੰਨਾ। ਵਾਸ਼ਿੰਗ ਮਸ਼ੀਨ। ਸੱਚ ਪੱਖੇ ਪੱਖੇ ਵੀ ਲੈਣੇ ਆ ਦੋ। ਆਪਾਂ ਪਾਪਾ ਨੇ ਹੀ ਆਉਣਾ ਸੀ ਹਨਾ। ਮੈਂ ਕਿਹਾ ਪੱਖੇ ਵੀ ਲੈਣੇ ਆ ਦੋ।
ਪੱਖੇ ਲੈਣੇ ਆ ਵੀਹਾਂ ਵੀਹਾਂ ਦੇ ਲੱਗੇ।
ਤੇ ਫਿਰ ਚੁੱਕ ਕੇ ਕੌਣ ਲਿਜਾਊ? ਤੇ ਪੱਖੇ ਸੁਖਵੀਰ, ਪੱਖੇ ਵੀਹਾਂ ਦਾ ਲੱਗਾ,
ਆ ਪਾਣੀ ਵਾਲਾ।
ਵੀਹਾਂ ਦਾ ਪਾਣੀ ਵਾਲਾ ਕਿੰਨੇ ਦਾ?
ਦੋ ਲੈਣੇ ਪੈਣੇ ਆ ਹੁਣ। ਹਾਂ, ਪਾਣੀ ਵਾਲਾ ਵੀ ਅਸੀਂ ਉਹਦੇ
ਮੈਂ ਤਾਂ ਉੱਥੇ ਚਲਿਆ ਜਾਣਾ, ਉੱਥੇ ਗੱਲ ਬਣ ਗਈ ਤੇ ਕੀ ਪਤਾ ਉੱਥੇ ਹੋਵੇ।
ਫਿਰ ਰੋਕ ਕੇ ਲੈ ਲਿਆ ਤੇ ਦੋ ਚਾਰ ਦਿਨ।
ਆਹੋ, ਉੱਥੇ ਗੱਲ ਬਣ ਗਈ, ਉੱਥੇ ਤਾਂ ਊਂ ਵੀ ਪੱਖੇ ਦੀ ਲੋੜ ਨਹੀਂ ਹੁੰਦਾ।
ਉੱਥੇ ਨੀ ਲੋੜ ਗੀ ਪੱਖੇ। ਚਲ ਆ ਚੱਲ ਸਮਾਨ ਤੇ ਕੜਾਹੀਆਂ ਲੱਗੀਆਂ। ਆਹ ਸਮਾਨ ਤਾਂ ਸਾਰਾ ਆਪਾਂ ਨੂੰ ਹੁਣ ਲੋੜ ਹੀ ਨਹੀਂ, ਕਿਉਂਕਿ ਕਿਚਨ ਦੇ ਨਾਲ ਹੀ ਮਿਲ ਗਿਆ ਸਾਰਾ ਸਮਾਨ ਹੀ। ਸੱਚ ਆਹ ਵੀ ਮੈਂ ਲੈਣਾ ਵਾ। ਹੁਣ ਤਾਂ ਆਹ ਲੋਕੀ ਆਉਂਦੇ ਕਰਕੇ ਘਾਹ ਘੂ ਕੱਟਿਆ, ਬਹੁਤ ਸਫਾਈ ਆ। ਬਸ ਆਪਾਂ ਇੱਧਰ ਦੀ ਉੱਤਰ ਜਾਣਾ। ਉਹ ਆ ਗਈ ਸਾਹਮਣੇ ਐਰੋਸਪੇਨ, ਇੱਥੇ ਆਪਾਂ ਨੂੰ ਬਗਲ ਕੇ ਜਾਣਾ ਪੈਣਾ ਸੀ।
ਹੂੰ।
ਕੀ ਜਾ ਸਕਦੇ। ਹੁਣ ਆ ਗਈ ਐਰੋਸਪੇਨ, ਇੱਥੋਂ ਲੈਨੇ ਸਪੇਜਾ ਫਰੂਟ। ਆ ਕੱਚੇ ਜਿਹੇ ਕੇਲੇ ਆ ਨਾ।